ਇਸ ਵਕਤ ਸਾਡੇ ਨਾਲ SGPC ਦੀ ਅੰਤਰਿਮ ਕਮੇਟੀ ਦਾ ਹਿੱਸਾ ਨੇ ਜਿਹੜੇ ਮੈਂਬਰ ਜਸਵੰਤ ਸਿੰਘ ਪੜੈਨ ਜੀ, ਉਹ ਸਾਡੇ ਨਾਲ ਜੁੜ ਚੁੱਕੇ ਨੇ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿਉਂਕਿ ਕਾਫੀ ਸਿਆਸੀ ਤੌਰ ਦੇ ਉੱਤੇ ਵੀ ਔਰ ਪੰਥਕ ਮਸਲੇ ਆ ਜਿਹੜੇ ਚਰਚਾ ਦਾ ਵਿਸ਼ਾ ਬਣੇ ਹੋਏ ਆ। ਪੜੈਨ ਸਾਹਿਬ, SGPC ਦੀ ਅੰਤਰਿਮ ਕਮੇਟੀ ਜੋ ਫੈਸਲੇ ਹੁਣ ਤੱਕ ਲੈ ਰਹੀ ਹੈ ਉਹ ਵੀ ਚਰਚਾ ਦਾ ਵਿਸ਼ਾ ਨੇ ਤੇ ਆਉਣ ਵਾਲੇ ਸਮੇਂ ਦੀ ਵੀ ਇੱਕ ਮੀਟਿੰਗ ਦਾ ਜ਼ਿਕਰ ਚੱਲ ਰਿਹਾ ਜਿਹੜੀ ਤੀਹ ਦਸੰਬਰ ਨੂੰ ਹੈ। ਪਹਿਲਾਂ ਸਭ ਤੋਂ ਉਹ ਪੁੱਛਾਂਗੇ ਜਿਹੜੀ ਅਖੀਰਲੇ ਸਮੇਂ ਵਿੱਚ ਇੱਕ ਮੀਟਿੰਗ ਹੋਈ ਜਿਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ ਬਾਰੇ ਇੱਕ ਫੈਸਲਾ ਲਿਆ ਗਿਆ। ਉਸ ਵਕਤ ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਤੁਸੀਂ ਇੱਕ ਮੈਂਬਰ ਸੀ ਜਾਂ ਤੁਹਾਡੇ ਨਾਲ ਹੋਰ ਕਿਹੜੇ ਸਾਥੀ ਸੀ, ਜਦੋਂ ਇਹ ਏਜੰਡਾ ਆਇਆ ਤੇ ਤੁਸੀਂ ਉਸ ਦਾ ਵਿਰੋਧ ਕੀਤਾ, ਉਸ ਦਿਨ ਦਾ ਮਾਹੌਲ ਕੀ ਸੀ ਮੀਟਿੰਗ ਦਾ?
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਪਹਿਲਾਂ ਤਾਂ ਜੀ ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਜੀ
ਅਸਲ ਨਾ ਉੱਨੀ ਤਰੀਕ ਦੀ ਮੀਟਿੰਗ ਸੀਗੀ ਇਹ ਲੁਧਿਆਣੇ 'ਚ ਗੁਰਦੁਆਰਾ ਦੇਗਸਰ ਕਟਾਣਾ ਸਾਹਿਬ
ਜੀ,
ਜਿਹਦਾ ਏਜੰਡਾ ਤਾਂ ਸੀਗਾ ਪੰਥਕ ਵਿਚਾਰਾਂ ਲਈ
ਜੀ।
ਉੱਥੇ ਅੰਦਰ ਜਦੋਂ ਅਸੀਂ ਮੀਟਿੰਗ 'ਚ ਗਏ ਤੇ ਉਹ ਸੀਗਾ ਵੀ ਹਰਪ੍ਰੀਤ ਸਿੰਘ ਜਿਹੜੇ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਆ ਉਹਨਾਂ ਦੇ ਖਿਲਾਫ ਉਹਦੇ ਪੁਰਾਣੇ ਜਿਹਦੇ ਰਿਸ਼ਤੇ ਸੀਗੇ, ਕੋਈ ਸਾਢੂ ਸੀਗੇ ਗੁਰਪ੍ਰੀਤ ਸਿੰਘ, ਉਹਨਾਂ ਨੇ ਦਰਖਾਸਤ ਦਿੱਤੀ, ਉਹਦੇ ਤੇ ਵਿਚਾਰ ਕਰਨ ਸੰਬੰਧੀ ਸੀ
ਜੀ ਜੀ, ਜੀ।
ਤੇ ਬਸ ਉੱਥੇ ਸਾਰਿਆਂ ਨੇ ਆਪੋ ਆਪਣੇ ਵਿਚਾਰ ਦਿੱਤੇ
ਜੀ।
ਤੇ ਬਹੁਤ ਸੰਮਤੀ ਸੀਗੀ ਤਕਰੀਬਨ।
ਜੀ ਜੀ।
ਸਾਡੇ ਦੋ ਮੈਂਬਰ ਸੀਗੇ ਜਿਹੜੇ ਅਸੀਂ ਬਿਲਕੁਲ ਵਿਰੋਧ ਚ ਸੀਗੇ, ਪਰਮਜੀਤ ਸਿੰਘ ਰਾਏਪੁਰ ਤੇ ਇੱਕ ਮੈਂ।
ਜੀ ਜੀ। ਤੁਹਾਨੂੰ ਕਿਉਂ ਲੱਗਿਆ ਉਸ ਸਮੇਂ ਜਦੋਂ ਏਜੰਡਾ ਸਾਹਮਣੇ ਆਇਆ ਕਿ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ?
ਤੇ ਸਾਡੀ ਰਾਏ ਨਹੀਂ, ਦੇਖੋ ਗੱਲ ਪਤਾ ਹੀ ਗੱਲ ਆ ਦੇਖੋ ਵਿਧੀ ਵਿਧਾਨ ਬਾਰੇ ਤਾਂ ਨਹੀਂ ਬਾਹਲਾ ਪਤਾ ਸੀ ਜਥੇਦਾਰ ਸਾਹਿਬ ਬਾਰੇ ਸਾਨੂੰ।
ਜੀ। ਜੀ ਜੀ ਜੀ।
ਇੰਨਾ ਮੈਨੂੰ ਗਿਆਨ ਸੀ ਵੀ ਜਿਹੜੀ ਪਰੰਪਰਾ ਵਾ,
ਜੀ,
ਪਰੰਪਰਾ ਦੇ ਵਿੱਚ ਜੇ ਕੋਈ ਕਿਸੇ ਤਖਤ ਦੇ ਜਥੇਦਾਰ ਦੇ ਖਿਲਾਫ ਕੋਈ ਸ਼ਿਕਾਇਤ ਆ ਜਾਂਦੀ ਆ, ਕੋਈ ਦੋਸ਼ ਲੱਗ ਜਾਂਦਾ ਉਹਦਾ SGPC ਬਿਲਕੁਲ ਅਧਿਕਾਰ ਨਹੀਂ ਖੇਤਰ ਹੈਗਾ
ਜੀ, ਜੀ।
ਉਹ ਜਥੇਦਾਰ ਸਾਹਿਬ ਦਾ ਵਿਧੀ ਵਿਧਾਨ ਆ, ਉਹ ਉਹ ਜਿਹਦੇ ਦੋਸ਼ ਲੱਗਣ ਵਾਲੇ ਜਥੇਦਾਰ ਨੂੰ ਬਾਹਰ ਕਰਕੇ ਉਹਦੀ ਜਗ੍ਹਾ ਤੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਨੂੰ ਲੈ ਕੇ
ਜੀ ਜੀ
ਜਾਂ ਹੋਰ ਕਿਸੇ ਹੈੱਡ ਗ੍ਰੰਥੀ ਨੂੰ ਲੈ ਕੇ ਦਮਦਮਾ ਸਾਹਿਬ ਦੇ ਜਾਂ ਜਿਹੜੇ ਮੌਕੇ ਤੇ ਲੈ ਕੇ ਉਹਦੇ ਬਾਰੇ ਪੁਨਰ ਵਿਚਾਰ ਕਰਨਾ ਹੁੰਦਾ, ਉਹਨਾਂ ਬਾਰੇ ਫੈਸਲਾ ਕਰਨਾ ਹੁੰਦਾ ਜਿਹਦੇ ਇਹਦੇ ਦੋਸ਼ ਲੱਗਿਆ ਹੋਵੇ ਸਿੰਘ ਸਾਹਿਬਾਨ ਤੇ।
ਜੀ ਜੀ।
ਪਰ SGPC ਤਾਂ ਨਾ ਸਾਡੇ ਮੁਲਾਜ਼ਮ ਆ, ਅਸੀਂ ਇਹਨਾਂ ਨੂੰ ਕੋਈ ਤਨਖਾਹ ਨਹੀਂ ਦਿੰਦੇ, ਜਥੇਦਾਰਾਂ ਨੂੰ ਮਾਣ ਭੱਤਾ ਦਿੱਤਾ ਜਾਂਦਾ ਸਿਰਫ।
ਜੀ, ਜੀ।
ਵੀ ਅਸੀਂ ਕਿਹਾ ਸੀ ਵੀ ਆਪਣੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ, ਆਪਾਂ ਇਹ ਕੰਮ ਨਾ ਕਰੋ।
ਤੇ ਜਦੋਂ ਤੁਸੀਂ ਵਿਰੋਧ ਦਰਜ ਕਰਵਾਇਆ ਉਦੋਂ ਜਵਾਬ ਕੀ ਸੀ SGPC ਪ੍ਰਧਾਨ ਐਡਵੋਕੇਟ harjinder singh dhami ਹੋਰਾਂ?
ਦੂਸਰਾ ਜੇ ਤੂੰ ਨਹੀਂ ਨਹੀਂ ਉਹ harjinder singh dhami ਦੇ ਮੈਂ ਜੋ ਸਹੀ ਆ, ਮੈਂ ਕਿਸੇ ਦੇ ਦੋਸ਼ ਨਹੀਂ ਲਾਉਂਦਾ, ਉਹ ਤਾਂ ਦੇਖ ਹੀ ਰਹੇ ਸੀ ਨਜ਼ਾਕਤ।
ਜੀ ਜੀ
ਬਾਕੀ ਜਿਹੜੇ ਮੈਂਬਰ ਸੀ ਬਾਦਲ ਦਲ ਵਾਲੇ, ਉਹਨਾਂ ਦਾ ਇਹ ਬਿਆਨ ਸੀ ਵੀ ਇਹਨੂੰ ਛੇਤੀ ਕੱਢ ਦੇਣਾ ਚਾਹੀਦਾ, ਇਹ ਬਹੁਤ ਇਹਨੇ ਮਾੜਾ ਕੰਮ ਕੀਤਾ ਜੀ, ਇਹ ਤਾਂ ਤਖਤ ਦੀ ਮਰਿਆਦਾ ਹੋ ਗਈ, ਜੋ ਹੋ ਗਈ।
ਜੀ ਅੱਛਾ ਜੀ
ਸਿਆਸੀ ਏਜੰਡਾ ਸੀਗਾ ਉਹਨਾਂ ਦਾ। ਜਿਹੜੇ ਦੋ ਤਰੀਕ ਦੇ ਫੈਸਲੇ ਆ ਨਾ, ਦੋ ਤਰੀਕ ਦੇ ਫੈਸਲਿਆਂ ਦਾ ਇੱਕ ਤਰ੍ਹਾਂ ਦਾ ਰਿਐਕਸ਼ਨ ਸੀ ਉਹ ਦਲ ਵਾਲਿਆਂ ਦੇ।
ਜੀ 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 ਜੀ
ਉਹ ਅਸੀਂ ਸ਼ੱਕ 'ਚ ਨਹੀਂ ਸੀਗੇ, ਅਸੀਂ ਫਿਰ ਆਪਦਾ ਡਿਸੈਂਟ ਨੋਟ ਦਿੱਤਾ ਵਾ, ਵਿਰੋਧੀ ਨੋਟ ਰਿਟਨ ਦੇਤਾ ਕਿ ਅਸੀਂ ਇਹਦੇ ਖਿਲਾਫ ਆ।
ਜੀ ਜੀ ਹੂੰ
ਫਿਰ ਹਾਂ, ਗੈਰ ਰਸਮੀ ਤੌਰ ਤੇ ਅਸੀਂ ਜ਼ਰੂਰ ਕਿਹਾ ਸੀ ਵੀ ਜੇ ਤੁਸੀਂ ਲੋਕਾਂ ਦੇ ਵਿੱਚ ਆਪਦੀ ਇਮੇਜ ਬਣਾਉਣੀ ਹੈ, ਚਾਹੇ ਐਸਜੀਪੀਸੀ ਦਾ ਜਿਹੜਾ ਲੋਕ ਨੁਕਤਾਚੀਨੀ ਕਰਦੇ ਆ, ਜੇ ਫਿਰ ਆਪਾਂ ਪਾਰਦਰਸ਼ੀ ਢੰਗ ਨਾਲ ਕਰ ਲਈਏ, ਸਾਡੇ ਵਿਰੋਧੀਆਂ ਚੋਂ ਲੈ ਲਓ ਇੱਕ ਬੰਦਾ, ਜਥੇਦਾਰ ਸਾਹਿਬ ਤੋਂ ਆਪਾਂ ਰਾਏ ਮੰਗ ਲਓ, ਉਹ ਉਹਨਾਂ ਦੀ ਸਰਪ੍ਰਸਤੀ 'ਚ ਕੋਈ ਹੋਰ ਕੋਈ ਸਾਬਕਾ ਜੱਜ ਹੁੰਦੇ ਆ, ਕੋਈ ਬਹੁਤ ਪੰਥ ਦੇ ਵਿੱਚ ਜਿਹਨਾਂ ਦਾ ਨਾਮ ਬੁੱਧੀਜੀਵੀ, ਉਹਨਾਂ ਨੂੰ ਵਿੱਚ ਪਾ ਲਓ।
ਜੀ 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 ਜੀ
ਉਹ ਕਹਿੰਦੇ ਨਹੀਂ ਜੀ, ਅਸੀਂ ਤਿੰਨ ਹੀ ਮੈਂਬਰੀ ਕਮੇਟੀ ਰੱਖਣੀ ਹੈ।
ਜੀ ਇਹ ਕਮੇਟੀ ਕਿਸ ਨੇ ਤੈਅ ਕੀਤੀ ਸੀ ਉਸ ਦਿਨ?
ਪ੍ਰਧਾਨ ਸਾਹਿਬ ਨੇ ਮੈਨੂੰ ਕਮੇਟੀ ਪ੍ਰਧਾਨ ਸਾਹਿਬ ਨੇ ਤੈਅ ਕੀਤੀ ਸੀ।
ਜੀ।
ਕਹਿੰਦੇ ਮੇਰੀ ਮਜਬੂਰੀ ਆ, ਮੈਂ ਤਿੰਨ ਤੋਂ ਚਾਰ ਵੀ ਨਹੀਂ ਕਰ ਸਕਦਾ। ਮੈਨੂੰ ਉਹਨੇ ਕਿਹਾ ਰੌਲਾ ਨਾ ਪਾ, ਮੇਰੇ ਨਾਲ ਬੜੇ ਵਧੀਆ ਸੰਬੰਧ ਆ ਪ੍ਰਧਾਨ ਦੇ।
ਜੀ।
ਕਹਿੰਦਾ ਦੇਖੋ ਮੇਰੀ ਮਜਬੂਰੀ ਆ, ਮੈਂ ਤੈਨੂੰ ਪਾ ਨਹੀਂ ਸਕਦਾ। ਤੇ ਮੇਰਾ
ਤੁਸੀਂ ਪੁੱਛਿਆ ਨਹੀਂ ਕਿ ਪ੍ਰਧਾਨ ਸਾਹਿਬ ਮਜਬੂਰੀ ਕੀ ਹੈ?
ਇਹ ਇੰਨੀ ਕੁ ਤਾਂ ਮੈਨੂੰ ਅਸੈਸਮੈਂਟ ਹੋ ਗਈ ਆ, ਦੋ ਸਾਲ ਹੋ ਗਏ ਮੈਂ ਪ੍ਰਧਾਨ ਸਾਹਿਬ ਦੇ ਕੋਲੇ ਬਹਿੰਦਾ, ਮੀਟਿੰਗਾਂ ਅਟੈਂਡ ਕਰਦਾ, ਇੰਨਾ ਕੁ ਤਾਂ ਸਮਝ ਲੱਗਦੀ ਆ ਵੀ ਕੀ ਮਜਬੂਰੀ ਆ, ਕਿਉਂਕਿ ਥੋੜਾ ਸਮਾਂ ਪਹਿਲਾਂ ਬਿਕਰਮ ਮਜੀਠਾ ਉੱਥੇ ਆ ਕੇ ਗਿਆ ਸੀਗਾ ਉਸ ਜਗ੍ਹਾ ਤੇ।
ਜੀ ਜੀ ਜੀ
ਠੀਕ ਆ, ਜੇ ਉਹਨਾਂ ਨੂੰ ਉਹ ਕਹਿ ਦੇਣਗੇ ਅਸੀਂ ਨਮਸਕਾਰ ਕਰਨ ਗਏ ਸੀ, ਮੱਥਾ ਟੇਕਣ ਗਏ ਸੀ, ਪਰ ਨਹੀਂ, ਐਗਜ਼ੈਕਟਿਵ ਦਾ ਨਾ ਉਹ ਮੈਂਬਰ ਆ, ਨਾ ਸ਼੍ਰੋਮਣੀ ਕਮੇਟੀ ਮੈਂਬਰ ਆ, ਉਹਦਾ ਆਉਣਾ ਉੱਥੇ ਦੇਖੋ ਇਹ ਗੱਲ ਸ਼ੱਕ ਨੂੰ ਸਹੀ ਕਰਦਾ ਸੀ ਵੀ ਉਹ ਕੋਈ ਹਦਾਇਤਾਂ ਦੇ ਕੇ ਗਿਆ ਹੋਊਗਾ।
ਜੀ ਜੀ ਹੂੰ ਕਿਉਂਕਿ ਜਿੱਥੇ ਕਿਤੇ ਜਾਣ ਪਛਾਣ ਹੋਵੇ ਜਾਂ ਚਿਹਰੇ ਪਛਾਣੇ ਹੋਣ ਤੇ ਕਈ ਵਾਰੀ ਅਜਿਹੇ ਪ੍ਰੋਗਰਾਮਾਂ ਤੇ ਅਕਸਰ ਮੇਲ ਮਿਲਾਪ ਅਚਾਨਕ ਵੀ ਹੋ ਜਾਂਦਾ।
ਹੋ ਸਕਦਾ, ਮੈਂ ਤਾਂ ਹੰਡਰਡ ਪਰਸੈਂਟ ਨਹੀਂ ਕਰ ਸਕਦਾ, ਪਰ ਦੇਖੋ ਉਹ ਜਿਵੇਂ ਨੀ ਆਪਣਾ ਕਹਾਵਤ ਆ ਵੀ ਦੁੱਧ ਦਾ ਫੂਕਿਆ ਲੱਸੀ ਨੂੰ ਫੂਕਾਂ ਮਾਰਦਾ।
ਹੂੰ ਜੀ ਜੀ ਜੀ
ਦੇਖੋ ਸਾਡੇ ਅਸੀਂ ਤਾਂ ਬਹੁਤ ਬੇਰੀ ਦੇਖਿਆ ਕਰਕੇ ਇਹ ਗੱਲ ਆ ਵੀ ਦਖਲਅੰਦਾਜ਼ੀਆਂ ਹੁੰਦੀਆਂ ਵਾ ਰਾਜਸੀ ਧਿਰ ਵੱਲੋਂ, ਆਪਦੀ ਮਰਜ਼ੀ ਦੇ ਫੈਸਲੇ ਕਰਾਏ ਜਾਂਦੇ ਆ।
ਹੂੰ ਜੀ ਜੀ
ਫਿਰ ਅਸੀਂ ਤਾਂ ਭਾਈ ਉਸ ਐਂਗਲ ਤੋਂ ਵੀ ਕਹਿਣਾ ਵੀ ਉਹੀ ਦਿਸ਼ਾ ਨਿਰਦੇਸ਼ ਦੇ ਕੇ ਗਏ ਆ ਕੋਈ।
ਜੀ ਅੱਜ ਇੱਕ ਤਾਜ਼ਾ ਬਿਆਨ ਵੀ ਆਇਆ ਜਿਹੜਾ ਕਿ ਐਸਜੀਪੀਸੀ ਮੈਂਬਰ bhai manjit singh ਨੇ, ਉਹ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਐਡਵੋਕੇਟ harjinder singh dhami ਇੱਕ ਵੱਡੇ ਦਬਾਅ 'ਚ ਚੱਲ ਰਹੇ ਨੇ ਤੇ ਕੁਝ ਅਜਿਹੇ ਫੈਸਲੇ ਵੀ ਤੀਹ ਤਰੀਕ ਵਾਲੀ ਮੀਟਿੰਗ 'ਚ ਹੋ ਸਕਦੇ ਨੇ ਜਿਹੜਾ ਕਿ ਫਿਰ ਪੰਥਕ ਤੌਰ ਦੇ ਉੱਤੇ ਵੀ ਨਮੋਸ਼ੀ ਦਾ ਸਾਹਮਣਾ ਕਰਵਾ ਸਕਦੇ ਨੇ, ਵੱਡੀ ਮਾਣ ਮਰਿਆਦਾ ਨੂੰ ਢਾਹ ਲਾ ਸਕਦੇ ਨੇ। ਤਾਂ ਤੁਸੀਂ ਵੀ ਉਸ ਮੀਟਿੰਗ ਦਾ ਹਿੱਸਾ ਬਣਨਾ, ਮੀਟਿੰਗ ਦਾ ਏਜੰਡਾ ਤੁਹਾਨੂੰ ਕਿੰਨੀ ਦੇਰ ਪਹਿਲਾਂ ਮਿਲਦਾ ਹੈ ਜਦੋਂ ਵੀ ਮੀਟਿੰਗ ਹੁੰਦੀ ਹੈ?
ਦੇਖੋ, ਮੀਟਿੰਗ ਦਾ ਏਜੰਡਾ ਸਾਨੂੰ ਨਾ ਇਹਨਾਂ ਨੇ ਹੁਣ ਪੀਡੀਐਫ ਰਾਹੀਂ WhatsApp ਤੇ ਦੇਤਾ।
ਜੀ, ਜਿਹੜੀ ਤੀਹ ਤਰੀਕ ਨੂੰ ਮੀਟਿੰਗ ਹੋਣੀ ਹੈ ਜੀ, ਕੀ ਹੈ ਜੀ ਉਸ ਏਜੰਡੇ 'ਚ?
ਹਾਂ, ਉਹਦਾ ਏਜੰਡਾ ਮਿਲ ਗਿਆ ਤੇ ਮੈਂ ਮੈਂ ਰਾਤ ਨੂੰ ਪੜ੍ਹਨਾ ਚੰਗੀ ਤਰ੍ਹਾਂ, ਮੋਟਾ ਮੋਟਾ ਦੇਖਿਆ ਸੀ, ਜਨਰਲੀ ਗੱਲਾਂ ਵਾ।
ਜੀ
ਤੇ ਇੱਕ ਜ਼ਰੂਰ ਆ ਵਿੱਚ ਜਿਹੜੀ ਉੱਨੀ ਤਰੀਕ ਦੀ ਮੀਟਿੰਗ ਸੀਗੀ ਸਾਡੀ ਹੋਈ, ਉਹਦੀ ਪੁਸ਼ਟੀ ਆਉਣੀ ਹੁੰਦੀ ਆ,
ਜੀ ਜੀ ਜੀ, ਅੱਛਾ
ਮੀਟਿੰਗ ਦੇ ਪਿਛਲੇ ਫੈਸਲੇ ਦੀ ਪੁਸ਼ਟੀ।
ਜੀ
ਉਹ ਮੈਂ ਪੜ੍ਹਿਆ ਵਾ। ਮਨਜੀਤ ਸਿੰਘ ਜੀ ਇਹਦੇ ਬਾਰੇ ਕਿਸ ਐਂਗਲ ਤੋਂ ਕਹਿੰਦੇ ਆ, ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ, ਪਰ ਮੈਂ ਤਾਂ ਇਹੀ ਗੱਲ ਕਹਿਣਾ, ਕੋਈ ਵੀ ਉੱਥੇ ਗੈਰ ਅਖਲਾਕੀ, ਗੁਰਮਤਿ ਦੇ ਅਨੁਕੂਲ ਨਾ ਹੋਵੇ, ਪਰੰਪਰਾ ਦੇ ਅਨੁਕੂਲ ਨਾ ਹੋਵੇ, ਸਾਡੇ ਅਧਿਕਾਰ ਖੇਤਰ 'ਚ ਨਾ ਹੋਵੇ, ਗੱਲ ਮੁੱਕਦੀ ਪੰਥ ਲਈ ਨੁਕਸਾਨਦੇਹ ਹੋਵੇ, ਉਹ ਰੋਕ ਤਾਂ ਨਹੀਂ ਸਕਦੇ ਕਿਉਂਕਿ ਉਹਨਾਂ ਦੀ ਗਿਣਤੀ ਬਹੁਤ ਵੱਡੀ ਆ, ਤੇ ਇਹ ਨਹੀਂ ਵੀ ਸੌਖੇ ਉੱਥੇ ਪਾਸ ਕਰ ਲੈਣਗੇ, ਪੰਥ ਦੀ ਕਚਹਿਰੀ 'ਚ ਲਿਆਵਾਂਗੇ ਜ਼ਰੂਰ, ਚਾਹੇ ਤੀਹ ਵਾਲੀ ਮੀਟਿੰਗ ਆ, ਚਾਹੇ ਕੋਈ ਗਾਂਹ ਵਾਲੀ ਹੋ ਜਾਵੇ।
ਜੀ ਜੀ ਹੂੰ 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 ਜੀ ਹੂੰ ਜੀ, ਕਿਉਂਕਿ ਹੂੰ
ਇਹ ਨਹੀਂ ਵੀ ਚੋਰ ਬੋਰੀ ਰਾਹੀਂ ਉਹ ਚੁੱਪ ਗੜੁੱਪ ਵੀ ਚੋਰੀ ਦਾ ਗੋੜੀ ਭੰਨ ਲੈਣਗੇ, ਇਹ ਨਹੀਂ ਹੋਣ ਦਿੰਦੇ।
ਹੂੰ ਤੁਹਾਡਾ ਇਸ ਹਲਕਿਆਂ ਦੇ ਵਿੱਚ ਕਾਫੀ ਲੰਮਾ ਤਜਰਬਾ ਵੀ ਹੈ, ਤੁਹਾਨੂੰ ਕਦੋਂ ਤੋਂ ਲੱਗਦਾ ਹੈ ਕਿ SGPC ਦੀ ਅੰਤਰਿਮ ਕਮੇਟੀ ਦੀ ਇੱਕ ਜਿਹੜੀ ਰੂਪਰੇਖਾ ਵਿਧੀ ਵਿਧਾਨ ਬਣਿਆ ਹੈ ਕਿ ਅਚਾਨਕ ਏਜੰਡਾ ਵੀ ਟੇਬਲ ਉੱਤੇ ਆ ਜਾਂਦਾ, ਅਕਸਰ ਹੋ ਜਾਂਦਾ ਐਮਰਜੈਂਸੀ ਹਾਲਾਤ ਵਿੱਚ?
ਦੇਖੋ, ਇਹ ਚੀਜ਼ਾਂ ਜਿੱਥੇ ਮਨੁੱਖ ਦੀ ਪ੍ਰਵਿਰਤੀ ਆ, ਆਪਾਂ ਦੇਖਦੇ ਆ ਅਕਸਰ ਉਹ ਸਾਰਾ ਕੁਛ ਐਵੇਂ ਕਹਿਣ ਨੂੰ ਕੁਛ ਮਰਜ਼ੀ ਕਹੀ ਜਾਣ।
ਹੂੰ ਜੀ
SGPC ਦੇ ਜਿੰਨੇ ਮੈਂਬਰ ਆ ਨਾ, ਠੀਕ, ਉਹ ਧਾਰਮਿਕ ਬਾਅਦ ਚ ਆ, ਰਾਜਨੀਤਿਕ ਐਨਕਾਂ ਉਹਨਾਂ ਦੇ ਪਹਿਲਾਂ ਲੱਗੀਆਂ।
ਜੀ ਅੱਛਾ
ਚਾਹੇ ਕਹਿਣ ਨੂੰ ਕਹੀ ਜਾਣ ਜੀ ਅਸੀਂ ਫਿਰ ਧਾਰਮਿਕ ਆ, ਨਹੀਂ, ਪਹਿਲਾਂ ਉਹ ਰਾਜਨੀਤਿਕ ਆ।
ਹੂੰ ਹੂੰ ਜੀ
ਉਹਨਾਂ ਨੇ ਪਹਿਲਾਂ ਰਾਜਨੀਤਿਕ ਜੀਵਨ ਦੇਖਣਾ, ਰਾਜਨੀਤਿਕ ਆਕਾਮਾਂ ਲਈ ਦੇਖਣਾ, ਰਾਜਨੀਤਿਕ ਲੋਕਾਂ ਮੁਤਾਬਕ ਚੱਲਣਾ।
ਜੀ
ਤੇ ਇਹ ਤਾਂ ਵਾਧੂ ਹੀ ਬਾਅਦ ਚ ਜਿਹੜੇ ਕਹਿ ਦਈਏ ਗੁਰਮਤਿ ਜਾਂ ਪੰਥ ਦੀ ਗੱਲ ਤਾਂ ਬਾਅਦ ਚ ਆ।
ਹੂੰ
ਜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨਾ ਇਹੋ ਜਿਹੇ ਹੁੰਦੇ ਤਾਂ ਇਹੋ ਜਿਹੇ ਹਾਲਾਤ ਥੋੜ੍ਹਾ ਬਣਨੇ ਸੀ।
ਹੂੰ ਕਿਉਂਕਿ ਸ਼੍ਰੋਮਣੀ ਸੰਸਥਾ ਜਿਹੜੀ ਹੈ ਇਸ ਨੂੰ ਬਚਾਉਣ ਲਈ ਜਾਂ ਇਹਦੇ ਅਖਲਾਕ ਲਈ ਕਿ ਜਿਹੜਾ ਇੱਕ ਵੱਡਾ ਇਤਿਹਾਸ ਹੈ ਉਹ ਬਣਿਆ ਰਵੇ ਮਾਣ ਮਰਿਆਦਾ, ਉਸ ਦੇ ਲਈ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਪੰਥ ਦੇ ਲੋਕ ਜਿਹੜੇ ਜਿਹੜੇ ਚਾਹੁੰਦੇ ਨੇ ਕਿ ਮਜ਼ਬੂਤ ਰਹੇ, ਉਹਨਾਂ ਨੂੰ ਚਿੰਤਾ ਵਧੀ ਹੋਈ ਹੈ ਕਿ ਅੱਜ ਕੱਲ੍ਹ ਚੱਲ ਕੀ ਰਿਹਾ, ਰੋਜ਼ ਨਵੀਆਂ-ਨਵੀਆਂ ਗੱਲਾਂ ਸਾਹਮਣੇ ਆ ਰਹੀਆਂ ਜਿਹਦਾ ਕੋਈ ਜਿਹੜਾ ਕੰਨ ਚੇਤੇ ਵੀ ਨਹੀਂ ਹੁੰਦਾ।
ਦੇਖੋ, ਜ਼ਿਆਦਾ ਚਿੰਤਾ ਨਾਲ ਕੁਝ ਨਹੀਂ ਹੋਣਾ,
ਹੂੰ
ਪੋਜ਼ਿਟਿਵ ਤੇ ਨੈਗੇਟਿਵ ਥਿੰਕਿੰਗ ਆ।
ਜੀ
ਦੇਖੋ, ਪੋਜ਼ਿਟਿਵ ਤਾਂ ਇਹ ਆ ਕਿ ਇਹ ਜਿਹੜਾ ਪੰਥ ਆ ਨਾ, ਇਹ ਬਾਜਾਂ ਵਾਲੇ ਦਾ ਪੰਥ ਆ, ਬਹੁਤ ਵੱਡੀਆਂ ਵੱਡੀਆਂ ਗੱਲਾਂ ਹੋ ਗਈਆਂ, ਬਹੁਤ ਵੱਡੇ ਵੱਡੇ ਮਾੜੇ ਹਾਲਾਤ ਹੋ ਗਏ।
ਹੂੰ ਜੀ
ਦਰਬਾਰ ਸਾਹਿਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਤੋਪਾਂ ਟੈਂਕਾਂ ਨਾਲ, ਉਦੋਂ ਪਹਿਲਾਂ ਪਵਿੱਤਰ ਸਰੋਵਰ ਵੀ ਪੂਰ ਦਿੱਤੇ ਗਏ, ਸਿੱਖਾਂ ਦਾ ਖੁਰਾ ਖੁ ਮਿਟਾਉਣ ਲਈ ਵੀ ਸਰਕਾਰਾਂ ਨੇ ਬੜਾ ਕੁਛ ਕੀਤਾ।
ਹੂੰ
ਇਹ ਹਰੇ ਹਾਲਾਤਾਂ ਤੋਂ ਨਵਾਂ ਨਰੋਆ ਹੋ ਕੇ ਨਿਕਲਦਾ ਰਿਹਾ, ਇਸ ਲਈ ਬੜਾ ਫਿਕਰ ਕਰਨ ਦੀ ਲੋੜ ਨਹੀਂ।
ਜੀ ਹੂੰ
ਦੂਜਾ ਤੁਸੀਂ ਕਹਤਾ SGPC ਅਸਲ ਨਾ ਜੇ ਆਪਾਂ ਦੇਖੀਏ, ਇਤਿਹਾਸਕ ਹਵਾਲੇ ਦੇਖੀਏ, ਇਤਿਹਾਸ ਵੱਲ ਦੇਖੀਏ, ਅਕਾਲ ਤਖਤ ਸਾਹਿਬ ਵੱਲੋਂ ਜਦੋਂ shiromani akali dal ਦੀ ਸਿਰਜਣਾ ਕੀਤੀ ਗਈ ਸੀ, ਬਣਾਇਆ ਗਿਆ ਸੀ, ਬਣਾਇਆ ਹੀ ਇਸ ਕਰਕੇ ਇੱਕ ਇਹ ਇਹਦੀ ਸਿਰਜਣਾ ਇਸ ਕਰਕੇ ਕੀਤੀ ਗਈ ਵੀ SGPC ਦੀ ਉਹ ਪ੍ਰੋਟੈਕਸ਼ਨ ਕਰੇ,
ਜੀ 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 ਜੀ
SGPC ਦੀ ਬਾੜ ਹੋਵੇ ਅਕਾਲੀ ਦਲ।
ਹੂੰ ਜੀ
ਬਦਕਿਸਮਤੀ ਅਕਾਲੀ ਦਲ ਨੇ SGPC ਨੂੰ ਪ੍ਰੋਟੈਕਟ ਕਰਨਾ ਸੀ ਤੇ SGPC ਹੋਈ ਅਕਾਲੀ ਦਲ ਨੂੰ ਬਚਾਉਣ ਤੇ ਹੋਊਗੀ ਕਾਫੀ ਲੰਬੇ ਸਮੇਂ ਤੋਂ ਇਹ ਹਾਲਾਤ ਆ ਉੱਥੇ।
ਹੂੰ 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 ਕਿਉਂਕਿ ਜਿਹੜਾ ਦਖਲ ਇਸ ਕਦਰ ਹੈ ਕਿ ਹੂੰ
ਤੇ ਇਹਦਾ ਇੱਕੋ ਹੱਲ ਆ ਵੀ ਅਕਾਲੀ ਦਲ ਸਹੀ ਅਕਾਲੀ ਦਲ ਲੀਹਾਂ ਤੇ ਆ ਜਾਵੇ, ਇੱਕ ਵਿਅਕਤੀ ਵਿਸ਼ੇਸ਼ ਤੋਂ ਪਾਸੇ ਹਟ ਜਾਵੇ।
ਹੂੰ ਜੀ
ਮੇਰਾ ਇਹ ਨਹੀਂ ਮਤਲਬ ਵੀ ਸੁਖਬੀਰ ਸਿੰਘ ਬਾਦਲ ਤੋਂ ਪਾਸੇ ਹਟ ਜਾਵੇ।
ਜੀ ਹੂੰ
ਦੇਖੋ, ਜਦੋਂ ਸੁਖਬੀਰ ਨੂੰ ਲੋਕਾਂ ਨੇ ਰਾਜਨੀਤਿਕ ਤੌਰ ਤੇ ਪੰਜਾਬ ਦੇ ਲੋਕਾਂ ਨੇ, ਸਿੱਖਾਂ ਨੇ ਨਕਾਰਤਾ, ਇਹ ਸਾਰਿਆਂ ਨੂੰ ਪਤਾ।
ਹੂੰ
ਪਰ ਮੈਂ ਇਸ ਹੱਕ 'ਚ ਕਿਤੇ ਨਹੀਂ ਹੋਇਆ। ਇਹ ਮੇਰੀ ਗੱਲ ਨੂੰ ਇਹ ਨਾ ਬਣਾ ਦਿਓ ਮੈਂ ਸੁਖਬੀਰ ਨੂੰ ਪ੍ਰਧਾਨ ਬਣਾਉਣਾ ਚਾਹੁੰਦਾ, ਮੈਂ ਤਾਂ ਕਦਾ ਜਿੱਤ ਨਹੀਂ ਬਰਦਾਸ਼ਤ ਕਰਦਾ,
ਜੀ ਜੀ ਨਹੀਂ, ਜੋ ਤੁਹਾਡੇ ਸ਼ਬਦ ਨੇ ਉਹੀ ਰਹਿਣਗੇ, ਤੁਸੀਂ ਆਪਣੀ ਗੱਲ ਰੱਖ ਸਕਦੇ ਹੋ।
ਠੀਕ ਹੈ। ਪਰ ਪਰ ਗੱਲ ਇਹ ਆ, ਸਿਸਟਮ ਬਦਲੇ।
ਜੀ ਜੀ
ਜੇ ਸੁਖਬੀਰ ਦੀ ਜਗ੍ਹਾ ਤੇ ਪ੍ਰਧਾਨ ਕੋਈ ਹੋਰ ਵੀ ਬਣਦਾ ਨਾ, ਉਹ ਬਕਾਇਦਾ ਜਿਹੜੀਆਂ ਸਾਡੀਆਂ ਪਰੰਪਰਾ ਬਣੀ ਆ, ਅਕਾਲੀ ਦਲ ਕਿਵੇਂ ਪਾਰਲੀਮਾਨੀ ਬੋਰਡ ਹੁੰਦਾ ਸੀ, ਕਿਵੇਂ ਡੈਲੀਗੇਟ ਬਣਦੇ ਸੀ, ਡੈਲੀਗੇਟ ਦਾ ਸਰਕਲ ਪ੍ਰਧਾਨ ਚੁਣਦੇ ਸੀ, ਸਰਕਲ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਚੁਣਦੇ, ਥੱਲੇ ਤੋਂ ਤਾਹਾਂ ਤੋਂ ਪ੍ਰਧਾਨ ਚੁਣਿਆ ਜਾਵੇ ਸਿਸਟਮ ਨਾਲ।
ਹੂੰ ਜੀ
ਬਦਕਿਸਮਤੀ ਹੈ ਬੀਤੇ ਸਮੇਂ 'ਚ ਤਾਹਾਂ ਤੋਂ ਥੱਲੇ ਨੂੰ ਸਿਸਟਮ ਆਉਂਦਾ।
ਹੂੰ
ਅਕਾਲੀ ਦਲ ਦਾ ਪਹਿਲਾਂ ਪ੍ਰਧਾਨ ਬਣ ਜਾਂਦਾ, ਕੁਛ ਚਾਪਲੂਸ ਪ੍ਰਵਿਰਤੀ ਦੇ ਲੋਕ ਉਹਦਾ ਨਾਂ ਲੈ ਦਿੰਦੇ ਆ, ਉਹਦੇ ਮੁਕਾਬਲੇ ਕਿਸੇ ਦੀ ਜੁਰਤ ਹੀ ਨਹੀਂ ਹੁੰਦੀ ਜਾਂ ਸਿਸਟਮ ਹੀ ਨਹੀਂ ਇਹੋ ਜਿਹਾ ਹੁੰਦਾ ਬਣਿਆ ਭਰਤੀ ਮੌਕੇ ਵੀ ਕੋਈ ਚੋਣ ਲੜ ਸਕੇ।
ਜੀ
ਫਿਰ ਤਾਹਾਂ ਤੋਂ ਜ਼ਿਲ੍ਹਾ ਪ੍ਰਧਾਨ ਬਣਦਾ, ਜ਼ਿਲ੍ਹਾ ਤੋਂ ਥੱਲੇ ਨੂੰ ਹੋਈ ਜਾ ਰਿਹਾ ਸਿਸਟਮ।
ਜੀ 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 ਹੂੰ
ਇਹ ਸਿਸਟਮ ਚੇਂਜ ਹੋਣਾ ਚਾਹੀਦਾ, ਨਾ ਕਿ ਬੰਦਾ। ਜੇ ਕੋਈ ਬੰਦਾ ਉਹਦੀ ਜਗ੍ਹਾ ਤੇ ਚੇਂਜ ਕਰ ਦਿੰਦੇ ਆ, ਬੰਦਾ ਸਿਸਟਮ ਨੂੰ ਇਹੀ ਰੱਖਦਾ, ਚਾਹੇ ਤੁਸੀਂ ਹੋਵੋ ਚਾਹੇ ਮੈਂ ਹੋਵਾਂ, ਉਹਦਾ ਕੀ ਫਾਇਦਾ?
ਹੂੰ ਹਾਂ, ਤੁਸੀਂ ਸਿਸਟਮ ਚੇਂਜ ਦੀ ਗੱਲ ਕੀਤੀ ਹੈ। ਜਿਹੜੀ ਦੋ ਦਸੰਬਰ ਦਾ ਦਿਨ ਸੀ, ਬੜਾ ਅਹਿਮ ਮੰਨਿਆ ਗਿਆ ਕਿ ਹੁਣ ਆਸ ਤੇ ਉਮੀਦ ਬੱਝੀ ਹੈ ਕਿ ਹੁਣ ਨਵੀਂ ਲੀਹ ਵੀ ਹੋਏਗੀ, ਨਵੀਆਂ ਲਕੀਰਾਂ ਖਿੱਚੀਆਂ ਜਾਣਗੀਆਂ। ਜਿਹੜੇ ਹੁਕਮ ਦਿੱਤੇ ਗਏ ਉਹ ਵੀ ਜਿਹੜੇ ਲਾਗੂ ਹੋਣ ਨੂੰ ਲੈ ਕੇ ਜਿਹੜੀ ਸੱਤ ਮੈਂਬਰੀ ਕਮੇਟੀ ਬਣੀ ਹੈ, ਉਹ ਫੈਸਲਾ ਹਾਲੇ ਲਾਗੂ ਨਹੀਂ ਹੋ ਸਕਿਆ ਤੇ shiromani akali dal ਦੀ ਲੀਡਰਸ਼ਿਪ ਇਸ ਗੱਲ 'ਚ ਚਿੰਤਾ 'ਚ ਹੈ, ਇਹ ਫਿਕਰ ਕਰ ਰਹੀ ਹੈ ਕਿ ਕਿਤੇ ਪਾਰਟੀ ਦੀ ਮਾਨਤਾ ਹੀ ਨਾ ਗਵਾ ਬੈਠੀਏ ਅਸੀਂ।
ਬਿਲਕੁਲ। ਦੇਖੋ, ਇਹ ਜਿਹੜੀ ਜੇ ਤਾਂ ਕੋਈ ਗੁਰੂ ਕਲਾ ਹੀ ਵਰਤਾ ਦੇਵੇ ਫੇਰ ਤਾਂ ਉਹ ਸੱਤ ਮੈਂਬਰੀ ਕਮੇਟੀ ਪਾ ਦੂ।
ਜੀ
ਜਿਹੜੇ ਹਾਲਾਤ ਆ, ਕੱਲ ਇੰਟਰਵਿਊਆਂ ਦੇਖੀਆਂ ਲੀਡਰਾਂ ਦੀਆਂ, ਆਮ ਡਿਸਕਸ ਵੀ ਇੱਕ ਦੋ ਲੀਡਰਾਂ ਨਾਲ ਦੇਖਿਆ, ਉਹਦੇ ਮੁਤਾਬਕ ਤਾਂ ਨਹੀਂ ਲੱਗਦਾ ਵੀ ਸੱਤ ਮੈਂਬਰੀ ਨੂੰ ਕੰਮ ਕਰਨ ਦੇਣਗੇ।
ਜੀ ਜੀ ਹੂੰ ਜੀ।
ਠੀਕ ਹੈ, ਜਿੰਨੀ ਕੁ ਮੈਨੂੰ ਸਮਝ ਆ, ਇਹ ਇੱਕ ਐਵੇਂ ਬਹਾਨਾ ਵਾ।
ਹੂੰ। ਜੀ। ਹੂੰ।
ਜੇ ਤੁਹਾਡਾ ਇਰਾਦਾ ਵਾ, ਕੋਈ ਤੁਹਾਨੂੰ ਚੋਣ ਕਮਿਸ਼ਨ ਕੁਛ ਨਹੀਂ ਕਰਦਾ, ਕੋਈ ਕੁਛ ਨਹੀਂ ਕਰਦਾ, ਫਿਰ ਤੁਸੀਂ ਕਰ ਸਕਦੇ ਹੋ।
ਹੂੰ। ਹੂੰ।
ਜੇ ਬਹਾਨਾ ਲਾਉਣਾ ਲਾ ਦਿਓ ਚੋਣ ਕਮਿਸ਼ਨ ਦਾ ਬਹਾਨਾ। ਮੇਰੀ ਇੱਕ ਗੱਲ ਸੁਣੋ ਜੀ, ਤੁਸੀਂ ਬੜੇ ਜਰਨਲਿਜ਼ਮ ਨਾਲ ਸਾਡੇ ਨਾਲੋਂ ਵੱਧ ਤੁਹਾਨੂੰ ਤਿਆਰੀ ਕਰਨੀ ਪੈਂਦੀ ਆ, ਕਿਤਾਬਾਂ ਵੀ ਪੜ੍ਹਦੇ ਹੋ, ਇਤਿਹਾਸਕ ਹਵਾਲੇ ਵੀ ਪੜ੍ਹਦੇ ਹੋ।
ਜੀ।
ਜਿੱਦਣ ਸੁਖਬੀਰ ਸਿੰਘ ਬਾਦਲ ਅਕਾਲੀ ਅਕਾਲ ਤਖਤ ਦੇ ਜਥੇਦਾਰ ਦੇ ਕਹੇ ਤੇ, ਸੱਦੇ ਤੇ, ਜਾਂ ਕਹਿ ਦਈਏ ਉਹਨਾਂ ਤੋਂ ਤਲਬ ਕੀਤਾ, ਉੱਥੇ ਖੜਾ, ਉੱਥੇ ਨਾ ਲਾਗੂ ਪਤਾ ਲੱਗਿਆ, ਉਹਦੀ ਲੋਕਾਂ ਨੂੰ ਪਤਾ ਲੱਗਿਆ ਵੀ ਉਹ ਧਾਰਮਿਕ ਵਿਅਕਤੀ ਦੇ ਸੱਦੇ ਤੇ ਗਿਆ,
ਜੀ। ਜੀ। ਹੂੰ। ਜੀ। ਹੂੰ।
ਸਜ਼ਾ ਉਹਨੂੰ ਧਾਰਮਿਕ ਲਾਈ ਗਈ।
ਜੀ।
ਯਾਰ ਇਹ ਤਾਂ ਐਵੇਂ ਪਖੰਡਬਾਜ਼ੀ ਆ। ਇੱਥੇ ਤਾਂ ਤੁਸੀਂ ਦੇਖਿਓ ਅਯੋਧਿਆ ਦੇ ਨਾਂ ਤੇ ਸਰਕਾਰਾਂ ਬਣਾ ਗਏ, ਸ਼ਰੇਆਮ ਕਹਿੰਦੇ ਆ ਉਹ ਧਰਮ ਦੀ ਉਹ ਤਾਂ ਦੁਰਵਰਤੋਂ ਕਰਦੇ ਆ ਸਮਾਂ,
ਜੀ। ਹੂੰ।
ਉਹਨਾਂ ਦੇ ਤਾਂ ਕੋਈ ਲਾਗੂ ਨਹੀਂ ਹੁੰਦਾ, ਨਾ ਇਹਨਾਂ ਤੇ ਲਾਗੂ ਹੋਣਾ, ਇਹਨਾਂ ਦੇ ਹਿੱਤ 'ਚ ਨਹੀਂ ਹੈਗੀ ਉਹ ਗੱਲ।
ਹੂੰ। ਜੀ।
ਇਸ ਕਰਕੇ ਇਹ ਚੋਣ ਕਮਿਸ਼ਨ ਦਾ ਜਾਂ ਕਾਨੂੰਨ ਦਾ ਸਹਾਰਾ ਭਾਲਦੇ ਆ।
ਹੂੰ।
ਨਹੀਂ ਕੋਈ ਇਹੋ ਜਿਹੀ ਗੱਲ ਦੀ।
ਹੂੰ। ਜੀ।
ਵਰਕਿੰਗ ਕਮੇਟੀ 'ਚ ਰੈਜੂਲੇਸ਼ਨ ਪਾ ਦੇਣ, ਨੌ ਅਕਾਲ ਤਖਤ ਦਾ ਨਾਮ ਲੈਣ ਨੂੰ, ਇਹੀ ਬੰਦੇ ਪਾ ਦੇਣ, ਦੋ ਹੋਰ ਵੱਧ ਬਣਾ ਦੇਣ ਜਥੇਦਾਰ ਤੋਂ ਆਗਿਆ ਲੈ ਕੇ ਵੀ ਜੀ ਸੱਤ ਨਹੀਂ ਅਸੀਂ ਨੌ ਕਰਨੀ ਹੈ, ਜੇ ਤੁਸੀਂ ਕਰਨਾ ਚਾਹੁੰਦੇ ਹੋ।
ਜੀ। ਜੀ। ਹੂੰ। ਹੂੰ। ਜੀ ਜੀ। ਹੂੰ।
ਪਰ ਇਹਨਾਂ ਨੇ ਕਰਨਾ ਨਹੀਂ, ਇਹਨਾਂ ਨੂੰ ਹਿੱਤ 'ਚ ਨਹੀਂ ਲੱਗਦਾ ਆਪਦੇ।
ਹੂੰ। ਜੀ। ਤਾਂ ਤੀਹ ਤਰੀਕ ਨੂੰ ਦੇਖਦੇ ਹਾਂ ਜੀ ਮੀਟਿੰਗ ਦੇ ਵਿੱਚ ਹੋਰ ਕੀ ਕੀ ਚਰਚਾ ਹੁੰਦੀ ਹੈ, ਤੇ ਸਾਡੀ ਵੀ ਨਜ਼ਰ ਬਣੀ ਰਹੇਗੀ ਕਿ ਅਸੀਂ ਲੋਕਾਂ ਨੂੰ।
ਮੈਨੂੰ ਮੈਨੂੰ ਨਹੀਂ ਲੱਗਦਾ ਕੋਈ ਖਾਸ ਹੋਊਗਾ, ਦੇਖ ਲਿਓ ਤੁਸੀਂ, ਮੈਨੂੰ ਨਹੀਂ ਲੱਗਦਾ ਉੱਥੋਂ ਕੋਈ ਖਾਸ ਹੋਊਗਾ।
ਹੂੰ। ਹੂੰ। ਹੂੰ।
ਹਾਂ, ਜੇ ਇੱਕਾ ਦੁੱਕਾ ਇਹੋ ਜਿਹੀਆਂ ਗੱਲਾਂ ਆਈਆਂ ਪਾਸ ਉਹਨਾਂ ਨੇ ਕਰਾ ਲੈਣੀਆਂ ਹੁੰਦੀਆਂ। ਮੈਨੂੰ ਨਹੀਂ ਲੱਗਦਾ ਵੀ ਧਾਮੀ ਸਾਹਿਬ ਅੱਜ ਦੇ ਹਾਲਾਤਾਂ 'ਚ ਵੀ ਇੰਨਾ ਹੱਥ ਠੋਕਾ ਬਣ ਜਾਣਗੇ।
ਹੂੰ।
ਜਿੰਨਾ ਕੁ ਉਹਨਾਂ ਨੇ ਅੱਗੇ ਵੱਧ ਗਏ ਨਾ ਇਹਨਾਂ ਲਈ, ਉਨਾ ਕੁ ਵੀ ਉਹ ਪਛਤਾਵਾ ਉਹਨਾਂ ਨੂੰ।
ਜੀ, ਤਾਂ ਤੁਸੀਂ ਮਹਿਸੂਸ ਕੀਤਾ ਹੈ ਕਿ ਉਹਨਾਂ ਨੂੰ ਪਛਤਾਵਾ ਹੋ ਰਿਹਾ?
ਜੋ ਮੈਂ ਸਮਝਿਆ, ਮੈਂ ਮਹਿਸੂਸ ਕੀਤਾ ਪਛਤਾਵਾ ਉਹਨਾਂ ਨੂੰ, ਖਾਸ ਤੌਰ ਤੇ ਉਹਨਾਂ ਨੂੰ ਉਦਣ ਵਾਲੇ ਕੰਮ 'ਚ ਤੇ ਨਰੈਣ ਸਿੰਘ ਚੌੜੇ ਵਾਲੇ ਮਤੇ 'ਚ ਉਹਨਾਂ ਨੂੰ ਪਛਤਾਵਾ ਜ਼ਰੂਰ ਆ।
ਹੂੰ। ਜੀ। ਜੀ ਜੀ। ਤਾਂ ਤੁਸੀਂ ਆਪਣੇ ਕੀਮਤੀ ਵਿਚਾਰ ਸਾਂਝੇ ਕੀਤੇ ਹੀ, ਸਾਡੇ ਨਾਲ ਜੁੜੇ ਹੋ, ਬਹੁਤ ਸ਼ੁਕਰੀਆ ਜੀ।
ਠੀਕ ਠੀਕ ਹੈ ਜੀ, ਧੰਨਵਾਦ ਸਾਰੀ ਸੰਗਤ ਦਾ ਵੀ।